ਇੰਨੀ ਦਿਨੀ ਕੌਮਾਂਤਰੀ ਮਾਮਲਿਆਂ ਦੇ ਵਿੱਚ ਅਮਰੀਕਾ ਦੀ ਲਾਣੇਦਾਰੀ ਉੱਤੇ, ਥਾਣੇਦਾਰੀ ਉੱਤੇ ਵੱਡੇ ਪੱਧਰ ਉੱਤੇ ਨਜ਼ਰਾਂ ਲੱਗੀਆਂ ਹੋਈਆਂ ਨੇ। ਅਮਰੀਕਾ ਤੋਂ ਵੱਖਰਾ ਦੇਸ਼ ਹੈ ਵੈਨਜ਼ੂਏਲਾ ਤੇ ਉੱਥੋਂ ਦੇ ਰਾਸ਼ਟਰਪਤੀ ਨੂੰ, ਨਿਕੋਲਸ ਮਾਦੁਰੋ ਨੂੰ ਅ- ਅਮਰੀਕਾ ਨੇ ਰੰਗੇ ਹੱਥੀਂ ਕਾਬੂ ਕੀਤਾ। ਕਹਿਣ ਦਾ ਭਾਵ ਕਿ ਭਾਵੇਂ ਮੰਨਿਆ ਜਾਂਦਾ ਵੱਡਾ ਹਮਲਾ ਹੈ, ਪਰੰਤੂ ਸਵਾਲ ਇਹ ਹੈ ਕਿ ਦੂਜੇ ਦੇਸ਼ ਦੇ ਰਾਸ਼ਟਰਪਤੀ ਨੂੰ ਕਾਬੂ ਕਰ ਲੈਣਾ, ਅੱਖਾਂ ਬੰਦ ਕਰਕੇ ਆਪਣੇ ਦੇਸ਼ ਦੇ ਵਿੱਚ ਲੈ ਆਉਣਾ, ਕਿਉਂਕਿ ਅਮਰੀਕਾ ਦੇ ਥਾਣੇ ਦੇ ਵਿੱਚ ਦੂਜੇ ਦੇਸ਼ ਦੇ ਇਸ ਵਿਅਕਤੀ ਦੇ ਖਿਲਾਫ ਪਿਛਲੇ ਲੰਮੇ ਸਮੇਂ ਤੋਂ ਰਬੜ ਸੀ। ਭਾਵੇਂ ਕਿ ਹੁਣ ਜਿਹੜੇ ਨਿਕੋਲਸ ਨੇ ਉਹ ਉੱਥੋਂ ਦੇ ਰਾਸ਼ਟਰਪਤੀ ਨੇ, ਪਰ ਕੌਮਾਂਤਰੀ ਲਿਹਾਜ਼ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ। ਹ- ਇਹ ਮਾਮਲਾ ਹੈ ਕੀ ਇਹ ਅਮਰੀਕਾ ਨੇ ਦੂਜੇ ਦੇਸ਼ ਉੱਤੇ ਕਿਵੇਂ ਹਮਲਾ ਕੀਤਾ ਹੈ ਤੇ ਉੱਥੋਂ ਦੇ ਰਾਸ਼ਟਰਪਤੀ ਨੂੰ ਕਾਬੂ ਕਰਕੇ ਲੈ ਆਂਦਾ ਹੈ, ਤੇ ਜਾਣਨਾ ਚਾਹੁੰਦੇ ਹਾਂ ਇਸ ਵਧੇਰੇ ਜਿਹੜਾ ਇਹ ਚਰਚਿਤ ਮਾਮਲਾ ਹੈ। ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਮਾਣਯੋਗ ਸੁਪਰੀਮ ਕੋਰਟ ਦੇ ਵੱਡੇ ਵਕੀਲ ਤੇ ਸਾਬਕਾ ਮੈਂਬਰ ਪਾਰਲੀਮੈਂਟ, ਕਹਿ ਸਕਦੇ ਹਾਂ ਉੱਘੇ ਜਿਹੜੇ ਕੌਮਾਂਤਰੀ ਮਾਮਲਿਆਂ ਦੇ ਚਿੰਤਕ ਵੀ ਨੇ, ਐਡਵੋਕੇਟ ਰਾਜਦੇਵ ਸਿੰਘ ਖਾਲਸਾ ਜੀ। ਸੋ ਖਾਲਸਾ ਜੀ, ਚੈਨਲ ਦੇ ਇਸ ਮੰਚ ਉੱਤੇ ਤੁਹਾਡਾ ਸਵਾਗਤ, welcome ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਜੀ।
ਫਤਿਹ ਜੀ। ਐਡਵੋਕੇਟ ਸਾਹਿਬ, ਕਿਵੇਂ ਦੇਖਦੇ ਆ ਇਹ ਕੌਮਾਂਤਰੀ ਮਾਮਲਾ ਇੰਨੀ ਦਿਨੀ ਵੱਡੀ ਚਰਚਾ ਦੇ ਵਿੱਚ ਹੈ? ਦੂਜੇ ਦੇਸ਼ ਉੱਤੇ ਹਮਲਾ ਕੀਤਾ ਹੈ ਅਮਰੀਕਾ ਨੇ ਤੇ ਬੜੀ ਆਸਾਨੀ ਦੇ ਨਾਲ ਉੱਥੋਂ ਦੇ ਰਾਸ਼ਟਰਪਤੀ ਨੂੰ ਕਾਬੂ ਕਰਕੇ ਆਪਣੇ ਦੇਸ਼ ਲੈ ਆਂਦਾ ਹੈ ਤੇ ਅਮਰੀਕੀ ਥਾਣੇ ਦੇ ਵਿੱਚ ਜਿਸ ਵਿਅਕਤੀ ਨੂੰ ਹੁਣ ਲਿਆਂਦਾ ਹੈ, ਜਦੋਂ ਰਾਸ਼ਟਰਪਤੀ ਨਹੀਂ ਸਨ ਤਾਂ ਇਹਨਾਂ ਦੇ ਖਿਲਾਫ ਇੱਕ ਐਫ ਆਈ ਆਰ ਰਪਟ ਦਰਜ ਹੁੰਦੀ ਹੈ। ਇਹ ਮਾਮਲਾ ਹੈ ਕੀ ਇਹ ਇਹ ਦੋਨਾਂ ਦੇਸ਼ਾਂ ਨਾਲ ਜੁੜਿਆ ਤੇ ਵਿੱਚ ਇੱਕ ਥਾਣੇ ਦੀ ਗੱਲਬਾਤ, ਥਾਣੇ ਤੋਂ ਬਾਅਦ ਅੰਤਰਰਾਸ਼ਟਰੀ ਹੱਦਾਂ ਤੋਂ ਅੱਗੇ ਜਾ ਕੇ ਰਾਸ਼ਟਰਪਤੀ ਨੂੰ ਚੁੱਕ ਲਿਆਉਣਾ ਜੀ।
ਦੇਖੋ, ਗੱਲ ਇਹ ਹੈ ਜੀ ਕਿ ਜਿਸ ਤਰ੍ਹਾਂ ਪਹਿਲਾਂ ਰੂਸ ਨੇ ਕ੍ਰੀਮੀਆ ਤੇ ਕਬਜ਼ਾ ਕਰ ਲਿਆ, ਇਹ ਜਿਹੜਾ ਸੀ ਯੂਕਰੇਨ ਦੇ, ਤੇ ਉਹ ਵੀ ਜਿਹੜਾ ਸੀਗਾ ਗੈਰ ਕਾਨੂੰਨੀ ਸੀ, ਉਹਦੀਆਂ ਹੱਦਾਂ ਵਿੱਚ ਵੜ ਕੇ ਜਿਹੜਾ ਹੈ ਉੱਥੇ, ਤੇ ਫਿਰ ਹੁਣ ਉਹ ਲੜਾਈ ਹੋ ਰਹੀ ਹੈ, ਉਹਦੇ ਵਿੱਚ ਅਮਰੀਕਾ ਜਿਹੜਾ ਹੈਗਾ ਉਹ ਰੂਸ ਦਾ ਵਿਰੋਧ ਨਹੀਂ ਕਰ ਰਿਹਾ, ਬਲਕਿ ਇੱਕ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਯੂਕਰੇਨ ਤੋਂ, ਜਿਹੜਾ ਰੂਸ ਦੇ ਹੱਕ ਵਿੱਚ ਜਾਂਦਾ ਹੈ।
ਜੀ।
ਲਗਭਗ ਇਹ ਸਮਝੌਤੇ ਦਾ ਇੱਕ ਹਿੱਸਾ ਹੈ ਕਿ ਜਿਹੜਾ ਰੂਸ ਹੈ ਉਹ ਆਪਣੇ ਗੁਆਂਢੀਆਂ ਤੇ ਜਿਹੜਾ ਹੈ ਇਸੇ ਤਰ੍ਹਾਂ ਹੀ ਥਾਣੇਦਾਰੀ ਕਰੇ ਤੇ ਅਮਰੀਕਾ ਆਪਦੇ ਗੁਆਂਢੀਆਂ ਤੇ ਥਾਣੇਦਾਰੀ ਕਰੂ।
ਹੂੰ
ਤੇ ਇਸ ਦੇ ਮੁਤਾਬਕ ਵੈਨਜ਼ੂਲਾ ਦੇ ਜਿਹੜੇ ਇਹ ਰਾਸ਼ਟਰਪਤੀ ਸਾਹਿਬ ਨੇ, ਜਿਨ੍ਹਾਂ ਨੂੰ ਹੁਣ ਗ੍ਰਿਫਤਾਰ ਕਰਕੇ ਲਿਆਂਦਾ ਗਿਆ ਹੈ, ਆਪਾਂ ਗ੍ਰਿਫਤਾਰੀ ਤਾਂ ਨਹੀਂ ਨਾ ਕਹਿ ਸਕਦੇ, ਆਪਾਂ ਤਾਂ ਇਹ ਕਹਿ ਸਕਦੇ ਹਾਂ ਕਿ ਇੱਕ ਪ੍ਰਭੂ ਸੱਤਾ ਰਾਜ ਦੇ ਰਾਸ਼ਟਰਪਤੀ ਨੇ ਉਹ, ਜਿਹਦਾ ਅਮਰੀਕਾ ਨਾਲ, ਅਮਰੀਕਾ ਦੀ ਪ੍ਰਭੂ ਸੱਤਾ ਨਾਲ ਕੋਈ ਤਲਕ ਨਹੀਂ।
ਹੂੰ ਹਾਂ, ਉਹਨੂੰ ਚੁੱਕ
ਅਮਰੀਕਾ ਦੀ ਆਪਦੀ ਪ੍ਰਭੂ ਸੱਤਾ ਹੈ ਤੇ ਵੈਨਜ਼ੂਲਾ ਦੀ ਆਪਦੀ ਪ੍ਰਭੂ ਸੱਤਾ ਹੈ।
ਹੂੰ ਹੂੰ
ਤੇ ਉਹ ਜਿਹੜਾ ਹੈ ਨਿਊਯਾਰਕ ਦਾ ਜਿਹੜਾ ਪੁਲਿਸ ਸਟੇਸ਼ਨ ਹੈ, ਉਸ ਦੇ ਵਿੱਚ ਤਸਕਰਾਂ ਦੀ, ਇਹ ਕਹਿੰਦੇ ਆ ਵੀ ਸਾਡੇ ਜਿਹੜੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਸੀਗਾ ਸਮਗਲਿੰਗ ਕਰਨ ਦੇ ਦੋਸ਼ ਦੇ ਵਿੱਚ ਨਸ਼ਿਆਂ ਦੇ ਬਾਬਤ, ਉਹਨਾਂ ਦੀ ਜਿਹੜੀ ਪੁੱਛਤਾਛ ਸੀ, ਜਿਹਨੂੰ ਆਪਾਂ ਇੰਟਰੋਗੇਸ਼ਨ ਕਹਿੰਦੇ ਆ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਉਹਨਾਂ ਨੇ ਇਸ ਪ੍ਰੈਜ਼ੀਡੈਂਟ ਦਾ ਨਾਮ ਲਿੱਤਾ।
ਹੂੰ
ਬਹੁਤ ਦੇਰ ਤੋਂ, ਉਸ ਸਮੇਂ ਪ੍ਰੈਜ਼ੀਡੈਂਟ ਨਹੀਂ ਸੀ, ਪਰੰਤੂ ਇਹ ਮੰਨਿਆ ਜਾਂਦਾ ਸੀ ਕਿ ਇਹਨਾਂ ਨੂੰ ਇੰਟਰਨੈਸ਼ਨਲ ਤਸਕਰ ਕਿਹਾ ਜਾਂਦਾ ਹੈ ਤੇ ਅਮਰੀਕਾ ਦੇ ਵਿੱਚ ਬੜੀ ਵੱਡੀ ਪੱਧਰ ਤੇ ਤਸਕਰੀ ਕਰਾ ਰਹੇ ਸੀ। ਤੇ ਉਸ ਦੇ ਆਧਾਰ ਤੇ ਇੱਕ ਕੇਸ ਰਜਿਸਟਰ ਕਰ ਲਿਆ, ਕਿਉਂਕਿ ਉੱਥੇ ਜਿਹੜਾ ਕੇਸ ਰਜਿਸਟਰ ਹੈ, ਜਿਸ ਤਰ੍ਹਾਂ ਇੱਥੇ ਫਸਟ ਇਨਫੋਰਮੇਸ਼ਨ ਰਿਪੋਰਟ ਜਿਹੜੀ ਹੈ ਦਰਜ ਹੋ ਜਾਂਦੀ ਹੈ, ਜਿਹਨੂੰ ਐਫ ਆਈ ਆਰ ਕਹਿੰਦੇ ਆ, ਉੱਥੇ ਐਫ ਆਈ ਆਰ ਨਹੀਂ ਹੁੰਦਾ, ਉੱਥੇ ਜਿਹੜਾ ਅਟਾਰਨੀ ਕੇਸ ਦਰਜ ਕਰਦਾ ਹੈ। ਅਟਾਰਨੀ ਉਹ ਹੁੰਦਾ ਹੈ ਜਿਹੜਾ ਕਿ ਸਰਕਾਰੀ ਵਕੀਲ ਹੁੰਦਾ ਹੈ। ਉਹਨਾਂ ਨੇ ਅਟਾਰਨੀ ਕਿਸੇ ਵੇਲੇ ਵੀ ਕੇਸ ਰਜਿਸਟਰ ਕਰ ਸਕਦਾ ਹੈ। ਉਸ ਦੇ ਲਈ ਆਧਾਰ ਬਣਾਇਆ ਗਿਆ ਪੁਰਾਣੀ ਇਨਵੈਸਟੀਗੇਸ਼ਨ ਨੂੰ, ਪੁਰਾਣੀ ਇੰਟਰੋਗੇਸ਼ਨ ਨੂੰ ਤੇ ਸਮਗਲਰਾਂ ਦੀ, ਜਿਨ੍ਹਾਂ ਨੂੰ ਪਹਿਲਾਂ ਹੀ ਕੈਦ ਹੋ ਚੁੱਕੀ ਹੈ। ਤੇ ਉਹਨਾਂ ਨੇ ਇਹਨਾਂ ਇਹਨਾਂ ਦਾ ਨਾਮ ਲਿੱਤਾ ਰਾਸ਼ਟਰਪਤੀ ਸਾਹਿਬ ਦਾ, ਉਹ ਲਿੱਤਾ ਜਾਂ ਨਾ ਲਿੱਤਾ, ਇਹਨਾਂ ਨੇ ਬਣਾਇਆ ਹੋਇਆ। ਤੇ ਉਸ ਦੇ ਆਧਾਰ ਤੇ ਇਹ ਜਿਹੜਾ ਪਿਛਲੇ ਕਈ ਮਹੀਨਿਆਂ ਤੋਂ ਇਹ ਰੌਲਾ ਰੱਪਾ ਚੱਲ ਰਿਹਾ ਸੀ, ਤੇ ਇਹ ਜਿਹੜਾ ਸੀ ਇਹਨਾਂ ਨੇ ਆਪਣੇ ਬਾਰਡਰ ਤੇ ਬੜੇ ਸਖਤ ਪਹਿਰੇ ਕਰਤੇ ਸੀ ਵੀ ਮੈਂ ਇਹਨੂੰ ਇਸ ਤਰ੍ਹਾਂ ਜਿਹੜਾ ਕਰਨ ਨਹੀਂ ਦੇਣਾ। ਉਹ ਕਹਿ ਰਿਹਾ ਸੀ ਕਿ ਪੋਲੀਟੀਕਲ ਵੈਂਡੇਟਾ ਹੈ, ਤੇ ਇਹ ਕਹਿੰਦੇ ਆ ਵੀ ਇਹਦੇ ਰੂਸ ਨਾਲ ਵੀ ਸੰਬੰਧ ਨੇ, ਚੀਨ ਨਾਲ ਵੀ ਸੰਬੰਧ ਨੇ। ਵੈਨਜ਼ੂਲਾ ਉਹ ਕਹਿੰਦਾ ਸੀ ਵੀ ਅਮਰੀਕਾ ਦੀ ਥਾਣੇਦਾਰੀ ਨੂੰ ਕਬੂਲ ਕਰੇ, ਅਮਰੀਕਾ ਮੁਤਾਬਕ ਚੱਲੇ, ਚੀਨ ਨਾਲ ਸੰਬੰਧ ਨਾ ਰੱਖੇ, ਇਹਦੇ ਨਾਲ ਰੂਸ ਨਾਲ ਸੰਬੰਧ ਨਾ ਰੱਖੇ, ਰੂਸ ਨੂੰ ਤੇਲ ਨਾ ਵੇਚੇ। ਤੇ ਤੇਲ ਜਿਹੜਾ ਹੈ ਇੱਕ ਬੜੀ ਵੱਡੀ ਜਿਹੜੀ ਹੈ ਇਸ ਦੀ ਸਮੱਸਿਆ ਹੈ। ਇਹ ਤੇਲ ਦੀ ਜਿਹੜੀ ਸਰਦਾਰੀ ਹੈ, ਅਮਰੀਕਾ ਚਾਹੁੰਦਾ ਹੈ ਕਿ ਵੈਨਜ਼ੂਲਾ ਜਿਹੜਾ ਤੇਲ ਦੀਆਂ ਇੱਥੇ ਬਹੁਤ ਖਾਨਾਂ ਨੇ, ਉਹ ਤੇਲ ਤੇ ਸਰਦਾਰੀ ਜਿਹੜੀ ਹੋਵੇ ਉਹ ਅਮਰੀਕਾ ਦੀ ਹੋਵੇ ਤੇ ਜਿਸ ਤਰ੍ਹਾਂ ਅਮਰੀਕਾ ਕਹੇ ਉਸ ਤਰ੍ਹਾਂ ਚੱਲਿਆ ਜਾਵੇ। ਪਰ ਵੈਨਜ਼ੂਲਾ ਜਿਹੜਾ ਹੈਗਾ ਉਹ ਇੰਡੀਪੈਂਡੈਂਟਲੀ ਤੇਲ ਦਾ ਵਪਾਰ ਕਰਨਾ ਚਾਹੁੰਦਾ ਸੀ। ਤੇ ਵੱਡੀ ਜਿਹੜੀ ਕਸਮਕਸ ਸੀ ਇਹਦੀ ਅਮਰੀਕਾ ਦੀ ਤੇ ਵੈਨਜ਼ੂਲਾ ਦੀ, ਅਸਲ 'ਚ ਤਸਕਰੀ ਦਾ ਮਸਲਾ ਨਹੀਂ ਸੀ, ਅਸਲ 'ਚ ਮਸਲਾ ਜਿਹੜਾ ਸੀ ਉਹ ਤੇਲ ਦਾ ਸੀ। ਉਹ ਤੇਲ ਦੇ ਮਸਲੇ ਨੂੰ ਤਸਕਰੀ ਵਿੱਚ ਬਦਲ ਲਿਆ ਗਿਆ। ਚਾਰ ਸ਼ਹਿਰਾਂ ਤੇ ਜਿਹੜਾ ਵੈਨਜ਼ੂਲਾ ਤੇ ਬੜੀ ਸਖਤ ਬੰਬਾਰੀ ਕੀਤੀ ਅਮਰੀਕਾ ਨੇ, ਤੇ ਬੰਬਾਰੀ ਕਰਕੇ ਜਿਹੜਾ ਸੀ ਇਸ ਨੂੰ ਗ੍ਰਿਫਤਾਰ ਕਰਕੇ ਲਿਆਂਦਾ ਗਿਆ। ਇਹਦੇ ਚ ਅਮਰੀਕਾ ਦੋ ਗੱਲਾਂ ਸਾਬਤ ਕਰਨੀਆਂ ਚਾਹੁੰਦਾ ਹੈ। ਇੱਕ ਤਾਂ ਇਹ ਕਿ ਮੈਂ ਉਹਦੀ ਪ੍ਰਭੂ ਸੱਤਾ 'ਚ ਦਖਲ ਨਹੀਂ ਦਿੱਤਾ, ਜਿਹੜੀ ਸਰਕਾਰ ਹੈ ਉਹ ਤਾਂ ਉੱਥੋਂ ਦੀ ਰਹੂਗੀ, ਅਸੀਂ ਉਸ ਨੂੰ ਸਿੱਧੇ ਤੌਰ ਤੇ ਆਪਣੇ ਨਾ ਤਾਂ ਅਨੈਕਸ ਕਰ ਰਹੇ ਹਾਂ, ਆਪਣੇ ਨਾਲ ਮਿਲਾ ਰਹੇ ਹਾਂ, ਤੇ ਨਾ ਉੱਥੇ ਹਕੂਮਤ ਜਿਹੜੀ ਹੈਗੀ ਹੈ ਕਰ ਰਹੇ ਹਾਂ। ਪਰੰਤੂ ਇਨ ਫੈਕਟ ਇਹ ਥਾਣੇਦਾਰੀ ਐਸੀ ਕੀਤੀ ਹੈ ਕਿ ਸਾਰੇ ਕੌਮਾਂਤਰੀ ਜਿਹੜੇ ਕਾਨੂੰਨ ਨੇ ਉਹਨਾਂ ਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ। ਜਿਸ ਤਰ੍ਹਾਂ ਰੂਸ ਨੇ ਯੂਕਰੇਨ ਵਿੱਚ ਉਡਾਈਆਂ, ਉਸੇ ਤਰ੍ਹਾਂ ਹੀ ਜਿਹੜੀਆਂ ਸੀਗੀਆਂ ਇਹ ਟਰੰਪ ਸਾਹਿਬ ਨੇ ਇੱਥੇ ਵੈਨਜ਼ੂਲਾ ਦੇ ਵਿੱਚ ਉਡਾਤੀਆਂ।
ਤੇ ਇਹ ਜਿਹੜੀ ਇੱਕ ਬੜੀ ਵੱਡੀ ਜਿਹੜੀ ਹੈਗੀ ਹੈ ਚੁਣੌਤੀ ਹੈ ਸਾਰੇ ਸੰਸਾਰ ਨੂੰ। ਤੇ ਉਧਰ ਤਾਇਵਾਨ ਦੇ ਵਿੱਚ ਵੀ ਹਮਲਾ ਕਰਨ ਦੀ ਤਿਆਰੀ ਜਿਹੜੀ ਹੈ ਉਹ ਚੀਨ ਕਰ ਰਿਹਾ ਹੈ। ਹਾਂ, ਉਹ ਕਹਿ ਰਿਹਾ ਹੈ ਬਈ ਜਿਹੜਾ ਪਹਿਲਾਂ ਬਾਦਸ਼ਾਹ ਸੀ, ਜਿਹੜਾ ਉੱਨੀ ਸੌ ਅਠਤਾਲੀ ਦੇ ਵਿੱਚ ਇਹ ਕਹਿੰਦੇ ਆ ਕਿ ਕਮਿਊਨਿਸਟ ਰੈਵੋਲੂਸ਼ਨ ਆ ਗਈ ਚੀਨ ਦੇ ਵਿੱਚ, ਤਾਂ ਉਹ ਜਿਹੜਾ ਉੱਥੋਂ ਦਾ ਬਾਦਸ਼ਾਹ ਸੀ ਉਹ ਪਿੱਛੇ ਹਟਦਾ ਹਟਦਾ ਉਸ ਦੀਆਂ ਫੌਜਾਂ ਤਾਇਵਾਨ ਦੇ ਉੱਤੇ ਕਬਜ਼ ਰਹੀਆਂ। ਉਦੋਂ ਅਮਰੀਕਾ ਨੇ ਜਿਹੜਾ ਸੀ ਇਹਦੀ ਮਦਦ ਕੀਤੀ ਤੇ ਚੀਨ ਨੂੰ ਅੱਗੇ ਨਹੀਂ ਵਧਣ ਦਿੱਤਾ। ਤਾਇਵਾਨ ਜਿਹੜਾ ਹੈ ਉਹ ਰਾਸ਼ਟਰਵਾਦੀ ਚੀਨ ਕਹਾਉਂਦਾ ਹੈ ਤੇ ਉੱਥੇ ਵੀ ਉਹ ਕੋਸ਼ਿਸ਼ ਕਰ ਰਿਹਾ ਹੈ, ਉਹ ਵੀ ਅਮਰੀਕਾ ਦੀ ਪ੍ਰੋਟੈਕਸ਼ਨ ਕਰਕੇ ਬੈਠਾ ਹੈ। ਸੋ ਇਹਨਾਂ ਹਾਲਾਤਾਂ ਦੇ ਵਿੱਚ ਕੌਮਾਂਤਰੀ ਤੌਰ ਤੇ ਜਿਹੜਾ ਇਹ ਹਮਲਾ ਸੀ, ਇਹ ਬਹੁਤ ਵੱਡੀ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਰੱਖਦਾ ਹੈ, ਕਿਉਂਕਿ ਉੱਤਰੀ ਕੋਰੀਆ ਵੀ ਉਧਰ ਹਮਲਾ ਕਰਨ ਦੀ ਧਮਕੀ ਦਿੰਦਾ ਸੀ ਸਾਊਥ ਕੋਰੀਆ ਤੇ। ਸਾਊਥ ਕੋਰੀਆ ਜਿਹੜਾ ਅਮਰੀਕਾ ਦੀ ਪ੍ਰੋਟੈਕਸ਼ਨ 'ਚ ਹੈ। ਸੋ ਅਮਰੀਕਾ ਨੇ ਆਪਣੇ ਤੇਵਰ ਦਿਖਾਏ ਨੇ, ਆਪਣੇ ਦਿਖਾ ਕੇ ਮੈਂ ਬੜਾ ਤਾਕਤਵਰ ਹਾਂ, ਤੁਸੀਂ ਇੱਧਰ ਨੂੰ ਮੇਰੀ ਜਿਹੜੇ ਮੇਰੇ ਪ੍ਰੋਟੈਕਟਡ ਨੇ ਉਧਰ ਨੂੰ ਮੂੰਹ ਨਾ ਕਰਿਓ। ਇਹ ਵੀ ਇੱਕ ਗੱਲ ਹੈ ਕਿ ਸਾਡੇ ਕੋਲੇ ਇੰਨੇ ਹਥਿਆਰ ਨੇ। ਉਹੀ ਗੱਲ ਈਰਾਨ ਦੇ ਵਿੱਚ ਹੋ ਰਹੀ ਹੈ। ਈਰਾਨ ਦੇ ਵਿੱਚ ਜਿਹੜੀਆਂ ਸੀ, ਈਰਾਨ ਦੇ ਵਿੱਚ ਕ੍ਰਾਂਤੀ ਇਸਲਾਮਿਕ ਇਸ ਲਈ ਆਈ ਸੀ ਕਿ ਉਦੋਂ ਬੁਰਕਾ ਨਹੀਂ ਪਾਇਆ ਜਾ ਰਿਹਾ ਸੀ ਤੇ ਮੌਲਵੀ ਸਾਹਿਬਾਨ ਕਹਿੰਦੇ ਸੀ ਕਿ ਬੁਰਕਾ ਪਾਉਣਾ ਜ਼ਰੂਰੀ ਹੈ। ਜਦੋਂ ਇੱਕ ਬਿਨਾਂ ਬੁਰਕੇ ਤੋਂ ਔਰਤ, ਜਿਹੜਾ ਉਸ ਸਮੇਂ ਦਾ ਬਾਦਸ਼ਾਹ ਸੀ ਈਰਾਨ ਦਾ, ਉਹਨੇ ਇਜਾਜ਼ਤ ਦਿੱਤੀ ਕਿ ਸਕਰਟ ਪਾ ਸਕਦੀ ਹੈ, ਇੱਕ ਔਰਤ ਸਕਰਟ ਪਾ ਸਕਦੀ ਹੈ ਜਿਹਦੇ ਨਾਲ ਲੱਤਾਂ ਦਾ ਹੇਠਲਾ ਹਿੱਸਾ ਜਿਹੜਾ ਉਹ ਨੰਗਾ ਰਹਿ ਸਕਦਾ ਹੈ, ਤਾਂ ਉਸ ਨੇ ਗੋਲੀ ਮਾਰੀ ਸੀ ਤੁਲਿਆ ਖੁਮਾਨੀ ਨੇ ਉਸ ਤੇ। ਉਹ ਗੋਲੀ ਪਿੱਛੇ ਇੱਥੇ ਰੈਵੋਲੂਸ਼ਨ। ਹੁਣ ਉਹ ਕਹਿੰਦੇ ਆ ਕਿ ਤੁਸੀਂ ਜਿਹੜੇ ਇਹ ਜਿਹੜਾ ਹੈ ਜਿਹਨੂੰ ਹਿਜਾਬ ਕਹਿੰਦੇ ਹੋ, ਜਿਹਨੂੰ ਪਰਦਾ ਕਹਿੰਦੇ ਹੋ, ਬੜੇ ਸਖਤ ਕਾਨੂੰਨ ਨੇ। ਹੁਣ ਉਹਦੇ ਵਿਰੋਧ ਵਿੱਚ ਉੱਥੇ ਮੁਜ਼ਾਹਰੇ ਹੋ ਰਹੇ ਨੇ ਤੇ ਉਸ ਤੇ ਗੋਲੀ ਚਲਾ ਰਿਹਾ, ਤਾਂ ਅਮਰੀਕਾ ਕਹਿੰਦਾ ਹੈ ਕਿ ਜੇ ਪੀਸਫੁਲ ਡੈਮੋਨਸਟ੍ਰੇਸ਼ਨ ਤੇ ਤੁਸੀਂ ਗੋਲੀ ਚਲਾਈ ਤਾਂ ਮੈਂ ਜਿਹੜੀ ਹੈ ਉਹ ਡੈਮੋਕ੍ਰੇਸੀ ਦੀ ਰੱਖਿਆ ਕਰੂੰਗਾ। ਉਹ ਵੀ ਉਹਨਾਂ ਦੇ ਸਿੱਧਮ ਸਿੱਧਾ ਜਿਹੜਾ ਹੈਗਾ ਰੂਸ ਹੈ, ਜਿਹੜਾ ਅਮਰੀਕਾ ਹੈ, ਉਹ ਈਰਾਨ ਦੇ ਜਿਹੜੇ ਹੈਗੇ ਆ ਪ੍ਰਭੂ ਸੱਤਾ ਵਿੱਚ ਦਾਖਲ ਦੇ ਰਿਹਾ ਹੈ ਤੇ ਕਿਸੇ ਸਮੇਂ ਉੱਥੇ ਵੀ ਤਖਤਾ ਪਲਟ ਹੋ ਸਕਦਾ ਹੈ। ਤੇ ਵੈਨਜ਼ੂਲਾ ਦੇ ਵਿੱਚ ਜਿਹੜਾ ਇਹ ਤਖਤਾ ਪਲਟ ਹੋਇਆ, ਇੱਕ ਬਹੁਤ ਵੱਡੀ ਗੱਲ ਹੋਈ ਹੈ।
ਇਹ ਅਹ, ਇੱਕ ਸਾਬਕਾ ਐਮਪੀ ਸਾਹਿਬ, ਐਡਵੋਕੇਟ ਸਾਹਿਬ, ਇਹ ਆਪਾਂ ਤਖਤਾ ਪਲਟਣੀ ਇਹਨੂੰ ਕਹਾਂਗੇ? ਇਹ ਤਾਂ ਚੱਕ ਲਿਆਂਦਾ ਦੂਜੇ ਦੇਸ਼ ਨੇ ਉੱਥੋਂ ਦੇ ਰਾਸ਼ਟਰਪਤੀ ਨੇ ਵੈਨਜ਼ੂਲਾ ਦੇ ਨੂੰ।
ਆਓ ਜੀ, ਫਿਰ ਉਹ ਤਾਂ ਹੁਣ ਇਹਨਾਂ ਨੇ ਸਾਬਤ ਕਰਤਾ ਨਾ। ਦੇਖੋ, ਉੱਥੋਂ ਦੇ ਜਿਹੜੇ ਸੀ ਉਹ ਚਾਰ ਜਿਹੜੇ ਸ਼ਹਿਰਾਂ ਤੇ ਬੰਬਾਰੀ ਕੀਤੀ, ਉਹ ਹੁਣ ਜਿਹੜੀ ਸਰਕਾਰ ਪਿੱਛੇ ਲਾ ਲਈ, ਜੇ ਉਹ ਸਰਕਾਰ ਫੇਰ ਅਮਰੀਕਾ ਦੇ ਖਿਲਾਫ ਐਲਾਨ ਕਰਦੀ ਹੈ ਤਾਂ ਉੱਥੋਂ ਦਾ ਤਖਤਾ ਪਲਟ ਦੇਣੇ, ਜੇ ਨਹੀਂ ਕਹਿਣਗੇ ਤੁਸੀਂ ਸਾਡੇ ਮੁਤਾਬਕ ਜਿਹੜਾ ਕੰਮ ਕਰ ਰਹੇ ਹੋ ਤਾਂ ਕਰੀ ਜਾਓ।
ਹਾਂ ਐਡਵੋਕੇਟ ਸਾਹਿਬ, ਇੱਥੇ ਇੱਥੇ ਇੱਕ ਵੱਡਾ ਸਵਾਲ ਇਹ ਹੈ ਕਿ ਅ, ਜਿਸ ਵੇਲੇ ਇਹ ਜਿਹੜੇ ਅ, ਪੁਲਿਸ ਸਟੇਸ਼ਨ ਨਿਊਯਾਰਕ ਦੇ ਵਿੱਚ ਇਹ ਇਸ ਜਿਹੜਾ ਹੈ ਨਿਕੋਲਸ ਮਾਦੁਰੋ ਦੇ ਖਿਲਾਫ, ਜਿਹੜਾ ਹੁਣ ਇਹਨਾਂ ਨੇ ਰਾਸ਼ਟਰਪਤੀ ਉੱਥੋਂ ਦਾ ਚੱਕ ਲਿਆਂਦਾ ਹੈ, ਉਹਦੇ ਖਿਲਾਫ ਰਿਪੋਰਟ ਦਰਜ ਹੁੰਦੀ ਹੈ, ਕਾਰਵਾਈ ਸ਼ੁਰੂ ਹੁੰਦੀ ਹੈ, ਤਾਂ ਉਸ ਵੇਲੇ ਇਹ ਰਾਸ਼ਟਰਪਤੀ ਨਹੀਂ ਸਨ।
ਤੇ ਇਹ ਸ਼ਿਕਵਾ ਜਾਂ ਦੋਸ਼ ਲੱਗਾ ਕਿ ਇਹ ਨਸ਼ਾ ਤਸਕਰ ਨੇ। ਪਰ ਕੀ ਉੱਥੇ ਨਸ਼ਾ ਤਸਕਰ ਨਾਲ ਕੋਈ ਅਜਿਹੇ ਪੌਦੇ ਨੇ, ਅਜਿਹੀ ਬੂਟੀ ਹੈ ਉਹ ਵੈਨਜ਼ੂਲਾ ਖੇਤਰ ਦੇ ਵਿੱਚ ਉਹਨਾਂ ਦੇ?
ਦੇਖੋ ਜੀ, ਉੱਥੇ ਜਿਹੜਾ ਹੈਗਾ ਨਸ਼ਾ ਤਸਕਰ ਤਾਂ ਇਹ ਜਿਹੜੇ ਕਹਿੰਦੇ ਆ ਕਿ ਉਹ ਇਸ ਤਰ੍ਹਾਂ ਜਿਹੜੀ ਹੈ ਆਪਾਂ ਫੀਮ ਤੇ ਭੁੱਕੀ ਨੂੰ ਨਹੀਂ ਕਹਿੰਦੇ ਵੀ ਜਿਹੜਾ ਉੱਥੇ ਪੈਦਾ ਹੁੰਦੀ ਹੋਵੇ ਤੇ ਉਸ ਦੀ ਕਰਦੀ ਹੋਵੇ। ਨਸ਼ਾ ਤਾਂ ਜਿਹੜਾ ਹੈ ਕੈਮੀਕਲ ਦਾ ਵੀ ਹੋ ਰਿਹਾ ਹੈ। ਜਿਹੜਾ ਅੱਜ ਕੱਲ ਨਸ਼ੇ ਨੇ ਉਹ ਕੈਮੀਕਲ ਜਿਹੜੇ ਹੈ, ਕੈਮੀਕਲ ਨਸ਼ੇ ਵੱਡੀ ਪੱਧਰ ਤੇ ਆ ਰਹੇ ਨੇ। ਸੋ ਜਿਹੜਾ ਹੈਗਾ ਇਹ ਇਹ ਹੈ ਇੱਕ ਜਿਹੜਾ ਕੇਸ ਬਣਨਾ ਤੇ ਕੇਸ ਚਲਾਉਣਾ, ਉਹਨਾਂ ਨੇ ਕਿਹਾ ਕਿ ਜੀ ਫ੍ਰੀ ਐਂਡ ਇੰਡੀਪੈਂਡੈਂਟ ਟ੍ਰਾਇਲ ਹੋਊਗਾ। ਇਹ ਗੱਲ ਵੀ ਕਹੀ ਹੈ ਟਰੰਪ ਨੇ। ਤੇ ਅਟਾਰਨੀ ਨੇ ਬਿਆਨ ਦਿੱਤਾ ਹੈ, ਜਿਹੜਾ ਅਟਾਰਨੀ ਆ ਉੱਥੋਂ ਦਾ, ਕਿ ਜੀ ਸਾਰੀ ਲਿਸਟ ਆਫ ਵਿਟਨੈਸਿਸ ਤਿਆਰ ਹੈ ਤੇ ਅਸੀਂ ਜਲਦੀ ਉਹ ਜਿਹੜਾ ਹੈਗਾ ਇਹਨਾਂ ਦਾ ਚਲਾਨ ਪੁੱਟ ਅਪ ਕਰ ਦਾਂਗੇ।
ਐਡਵੋਕੇਟ ਸਾਹਿਬ ਐਡਵੋਕੇਟ ਸਾਹਿਬ ਇੱਕ ਸਵਾਲ ਹੈ ਕਿ ਸਾਰੀ ਕਹਾਣੀ ਭਾਵੇਂ ਨਸ਼ਾ ਤਸਕਰ ਤੋਂ ਉੱਠਦੀ ਹੈ, ਪਰੰਤੂ ਹੁਣ ਮਾਮਲਾ ਤੇਲ ਦੇ ਇਰਦ ਗਿਰਦ ਹੈ, ਤੇਲ ਦਾ ਕਜ਼ੀਆ, ਕੌਮਾਂਤਰੀ ਕਜ਼ੀਆ ਆਪਾਂ ਕਹਿ ਸਕਦੇ ਹਾਂ। ਤਾਂ ਤੇਲ ਦਾ ਹਿਸਾਬ ਕਿਤਾਬ ਵੈਨਜ਼ੂਲਾ ਕਹਿੰਦਾ ਭਾਵ ਕਿ ਨਿਕੋਲਸ ਮਾਦੁਰੋ ਵੱਲੋਂ ਰਸ਼ੀਆ ਦੇ ਨਾਲ ਲੈਣ ਦੇਣ ਕੀਤਾ ਹੋਇਆ ਸੀਗਾ। ਇਹ ਮਾਮਲਾ ਮਤਲਬ ਅਮਰੀਕਾ ਨੂੰ ਚੁੱਭਣਾ ਹੀ ਸੀਗਾ, ਪਰ ਭਾਰਤ ਵੀ ਰਸ਼ੀਆ ਦੇ ਨਾਲ ਤੇਲ ਦਾ ਆਦਾਨ ਪ੍ਰਦਾਨ ਤਾਂ ਕਰ ਰਿਹਾ ਹੈ, ਭਾਵੇਂ ਕਿ ਬਹੁਤ ਸਾਰੀਆਂ ਪਾਬੰਦੀਆਂ ਨੇ, ਅੱਖਾਂ ਵੀ ਟਰੰਪ ਕੱਢ ਰਿਹਾ ਹੈ ਭਾਰਤ ਦੇ ਖਿਲਾਫ। ਕੀ ਭਾਰਤ ਨੂੰ ਵੀ ਤਾਂ ਨਹੀਂ ਖਤਰਾ ਕੋਈ ਟਰੰਪ ਦੇ ਅਜਿਹੀ ਤਰ੍ਹਾਂ ਦੀ ਕਾਰਵਾਈ ਦਾ?
ਦੇਖੋ ਜੀ, ਗੱਲ ਇਹ ਹੈ, ਬੇਸ਼ੱਕ ਮੈਂ ਮੋਦੀ ਦੀ ਨੀਤੀਆਂ ਨਾਲ ਸਹਿਮਤ ਹੋਵਾਂ ਜਾਂ ਨਾ ਹੋਵਾਂ, ਪਰੰਤੂ ਵਿਦੇਸ਼ ਨੀਤੀ ਇਹ ਬੜੀ ਹੁਸ਼ਿਆਰੀ ਨਾਲ, ਬੜੀ ਚਲਾਕੀ ਨਾਲ ਤੇ ਬੜੀ ਜਿਹੜੀ ਹੈ ਡਿਪਲੋਮੇਸੀ ਦੇ ਨਾਲ ਚਲਾ ਰਹੇ ਨੇ। ਤੇ ਇਹ ਕੋਈ ਚੁਣੌਤੀ ਨਹੀਂ ਦੇ ਰਹੇ ਅਮਰੀਕਾ ਨੂੰ, ਨਾਲੇ ਉਹ ਰਸ਼ੀਆ ਨਾਲ ਰੱਖ ਰਹੇ ਨੇ, ਨਾਲੇ ਅਮਰੀਕਾ ਨਾਲ ਵੀ ਦੋਸਤੀ ਕਾਇਮ ਰੱਖ ਰਹੇ ਨੇ।
ਖੈਰ ਐਡਵੋਕੇਟ ਸਾਹਿਬ, ਸ਼ਾਇਦ ਕੁਝ ਇਹ ਵੀ ਉੱਡਦੀਆਂ ਖਬਰਾਂ ਦੇ ਵਿੱਚੋਂ ਹੈ ਕਿ ਜਿਹੜਾ ਤੇਲ, ਵਾਧੂ ਤੇਲ ਲੈਣਾ ਸੀਗਾ ਨਾ ਰਸ਼ੀਆ ਤੋਂ ਭਾਰਤ ਨੇ, ਉਹ ਹੁਣ ਬੰਦ ਕਰ ਦਿੱਤਾ ਹੈ ਅਮਰੀਕਾ ਅਮਰੀਕਾ ਦੀ ਜਿਹੜੀ ਘੁਰਕੀ ਤੋਂ ਬਾਅਦ ਹਾਲੇ।
ਇਹ ਇੱਥੇ ਆਏ ਨੇ ਆਪਣੇ ਪੁਤਿਨ ਸਾਹਿਬ ਆਪਣੇ ਭਾਰਤੀ ਦੌਰੇ ਤੇ, ਉਹ ਤੋਂ ਪਹਿਲਾਂ ਹੀ ਬੰਦ ਕਰਤਾ ਸੀ। ਹਾਂ, ਉਹਦੇ ਬਾਵਜੂਦ ਵੀ ਕਿਉਂਕਿ ਪੁਤਿਨ ਨੂੰ ਵੀ ਪਤਾ ਹੈ ਕਿ ਭਾਰਤ ਜਿਹੜਾ ਹੈ ਉਹ ਬਿਲਕੁਲ ਅਮਰੀਕਾ ਨਾਲ ਦੁਸ਼ਮਣੀ ਨਹੀਂ ਮੁੱਲ ਲੈਂਦਾ। ਹਾਂ, ਉਹ ਇੱਕ ਇਹੀ ਜੀ ਡਿਪਲੋਮੇਸੀ ਚੱਲ ਰਿਹਾ ਹੈ ਕਿਉਂਕਿ ਉਸ ਨੂੰ ਖਤਰਾ ਹੈ ਚੀਨ ਤੇ ਪਾਕਿਸਤਾਨ ਤੋਂ ਭਾਰਤ ਨੂੰ। ਤੇ ਰੂਸ ਜਿਹੜਾ ਹੈ, ਰੂਸ ਵੀ ਕੋਈ ਪਾਕਿਸਤਾਨ ਦੇ ਜਿਹੜਾ ਹੈ ਹੋਸਟਾਈਲ ਨਹੀਂ ਹੈ, ਤੇ ਚੀਨ ਦੇ ਨਾਲ ਵੀ ਰੂਸ ਦੀ ਦੋਸਤੀ ਹੈ। ਸੋ ਇਹਨਾਂ ਹਾਲਤਾਂ ਦੇ ਵਿੱਚ ਸਿੱਧਮ ਸਿੱਧਾ ਰੂਸ ਨਾਲ ਮਿਲ ਕੇ ਤੇ ਅਮਰੀਕਾ ਦੇ ਨਾਲ ਜਿਹੜਾ ਹੈ ਦੁਸ਼ਮਣੀ ਮੁੱਲ ਲੈਣਾ, ਉਹ ਭਾਰਤ ਦੇ ਹਿੱਤ ਵਿੱਚ ਨਹੀਂ ਹੈ।
ਹੂੰ ਕਰ ਖੈਰ ਇੱਕ ਸਵਾਲ ਹੋਰ ਵੀ ਹੈ ਐਡਵੋਕੇਟ ਸਾਹਿਬ, ਵੈਨਜ਼ੂਏਲਾ ਜਿਹੜਾ ਕਰੰਸੀ ਦਾ ਆਦਾਨ ਪ੍ਰਦਾਨ ਉਹ ਰਸ਼ੀਅਨ ਕਰੰਸੀ ਦੇ ਨਾਲ ਹੀ ਕਰ ਰਿਹਾ ਸੀਗਾ, ਹੁਣ ਉਹ ਨਹੀਂ ਸੀ ਡਾਲਰ ਦੇ ਵਿੱਚ ਆ ਰਿਹਾ।
ਬਲਕਿ ਅਮਰੀਕਾ ਡਾਲਰ ਦੀ ਪਹਿਰੇਦਾਰੀ ਦੇ ਵਿੱਚ ਹੈ। ਜਿੰਨਾ ਡਾਲਰ ਮਜ਼ਬੂਤ ਹੁੰਦਾ ਹੈ ਦੁਨੀਆ ਦੇ ਵਿੱਚ, ਤਾਂ ਜਿਹੜਾ ਕਹਿੰਦਾ ਭਾਵ ਕਿ ਵੱਟਾ ਜਿਹਨੂੰ ਆਪਾਂ ਕਹਾਂਗੇ ਤੋਲ ਦਾ ਮੈਜ਼ਰਮੈਂਟ, ਇੰਨੀ ਦਿਨੀ ਦੁਨੀਆ ਭਰ ਦੇ ਵਿੱਚ ਭਾਵੇਂ ਕਿ ਬ੍ਰਿਕਸ ਨੇ ਵੀ ਜ਼ੋਰ ਲਾ ਲਿਆ, ਯੂਰਪੀਅਨ ਕੰਟਰੀਆਂ ਨੇ ਵੀ ਜ਼ੋਰ ਲਾ ਲਿਆ, ਯੂਰੋ ਸ਼ੁਰੂ ਕਈ ਕੁਛ ਹੁੰਦਾ ਰਿਹਾ, ਪਰੰਤੂ ਡਾਲਰ ਆਪਣੀ ਜਿਹੜੀ ਹੈ ਉੱਚੀ ਸ਼ਾਨ ਨਾਲ ਅੱਗੇ ਵਧ ਰਿਹਾ ਤੇ ਅਮਰੀਕਾ ਦੇ ਹਿੱਤ ਦੇ ਵਿੱਚ ਇਹ ਵੱਡੀ ਗੱਲ। ਡਾਲਰ ਦਾ ਮਾਮਲਾ ਥੋੜ੍ਹਾ ਜਿਹਾ ਖੋਲਿਓ।
ਦੇਖੋ ਜੀ, ਡਾਲਰ ਦੀ ਜਿਹੜੀ ਗੱਲ ਹੈਗੀ ਹੈ, ਡਾਲਰ ਦੇ ਮੁਕਾਬਲੇ ਦੇ ਵਿੱਚ ਜਿਹੜਾ ਅਮਰੀਕਾ ਦਾ ਰੁਪਈਆ ਹੈ, ਅੱਜ ਜਿਹੜਾ ਹਿੰਦੁਸਤਾਨ ਦਾ ਰੁਪਈਆ ਬਹੁਤ ਥੱਲੇ ਡਿੱਗ ਚੁੱਕਿਆ ਹੈ। ਅੱਜ ਡਾਲਰ ਜਿਹੜਾ ਹੈਗਾ ਉਹ ਪਾਉਂਡ ਤੋਂ ਵੀ ਉੱਤੇ ਜਾ ਰਿਹਾ ਹੈ। ਪਾਉਂਡ ਜਿਹੜੀ ਹੈ ਉਹ ਇੰਗਲੈਂਡ ਦੀ ਕਰੰਸੀ ਹੈ। ਤੇ ਇਸੇ ਤਰ੍ਹਾਂ ਜਿਹੜਾ ਡਾਲਰ ਦੇ ਦਾ ਜਿਹੜਾ ਉੱਚੇ ਜਾਣਾ, ਉਹ ਅਮਰੀਕਾ ਦੀ ਇਕਨੋਮਿਕ ਫੀਲਡ ਦੇ ਵਿੱਚ ਸਰਦਾਰੀ ਨੂੰ ਸਾਬਤ ਕਰਦਾ ਹੈ। ਤੇ ਅਮਰੀਕਾ ਜਿਹੜਾ ਸੁਭਾਵਿਕ ਤੌਰ ਤੇ ਉਸ ਲਈ ਹਮੇਸ਼ਾ ਚਿੰਤਤ ਰਹੂਗਾ। ਪਰੰਤੂ ਇਸ ਤੋਂ ਪਹਿਲਾਂ ਇੱਕ ਮਸਲਾ ਹੋਇਆ ਸੀ ਕਿਊਬਾ ਦਾ, ਤੇ ਕਿਊਬਾ ਜਿਹੜਾ ਸੀ ਉਹ ਯੂਨਾਈਟਿਡ ਸਟੇਟਸ ਆਫ ਅਮਰੀਕਾ ਦੀ ਇੱਕ ਸਟੇਟ ਸੀ, ਤੇ ਕਿਊਬਾ ਇਹਨਾਂ ਦੇ ਨਾਲ ਸੀ। ਜਨਰਲ ਕਾਸਟਰੋ ਜਿਹੜਾ ਸੀ ਉੱਥੇ ਕਹਿੰਦਾ ਉਹਨੇ ਰੈਵੋਲੂਸ਼ਨ ਲਿਆਤੀ, ਤੇ ਜਨਰਲ ਕਾਸਟਰੋ ਨੇ ਕਿਊਬਾ ਨੂੰ ਅਮਰੀਕਾ ਦੀ ਯੂਨਾਈਟਿਡ ਸਟੇਟਸ ਆਫ ਅਮਰੀਕਾ ਤੋਂ ਅੱਡ ਕਰਨ ਦਾ ਐਲਾਨ ਕਰਤਾ। ਤੇ ਉਹ ਕਮਿਊਨਿਸਟ ਉਹਨਾਂ ਨੇ ਆਪਣੇ ਆਪ ਨੂੰ ਮਾਰਕਸਿਜ਼ਮ ਦਾ ਜਿਹੜਾ ਸੀਗਾ ਪਹਿਰੇਦਾਰ ਮੰਨ ਕੇ ਇਹਨਾਂ ਤੋਂ ਅਲਹਿਦਗੀ ਹੋ ਗਈ। ਉਸ ਸਮੇਂ ਅਮਰੀਕਾ ਦੇ ਵਿੱਚ ਰੌਲਾ ਪਿਆ, ਦੋਹੇ ਪਾਰਟੀਆਂ ਰਿਪਬਲਿਕਨ ਪਾਰਟੀ ਤੇ ਡੈਮੋਕ੍ਰੈਟਿਕ ਪਾਰਟੀ ਇੱਕ ਮਤ ਸੀ ਕਿ ਆਪਾਂ ਨੂੰ ਜਿਹੜੀ ਇਹ ਸਟੇਟਸ ਨੂੰ ਕਿਸੇ ਨੂੰ ਜਿਹੜੀ ਹੈ ਉਹ ਅੱਡ ਹੋਣ ਦਾ ਅਧਿਕਾਰ ਹੈ, ਤੇ ਇਸ ਦੇ ਲਈ ਜੇ ਉਹ ਅੱਡ ਹੋ ਗਏ ਉੱਥੇ ਤੇ ਉਹਨਾਂ ਨੂੰ ਅਧਿਕਾਰ ਸੀ, ਆਪਾਂ ਉਹਨਾਂ ਦੇ ਜਿਹੜੇ ਆ ਦੇਸ਼ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਦੇ। ਪਰੰਤੂ ਉਸ ਸਮੇਂ ਦੇ ਰਾਸ਼ਟਰਪਤੀਆਂ ਨੇ ਬੜਾ ਨਰਮ ਵਤੀਰਾ ਅਪਣਾਇਆ, ਪਰ ਇੱਕ ਅਮੈਂਡਮੈਂਟ ਕਰਤੀ ਅਮਰੀਕਾ ਦੇ ਕਨਸਟੀਟਿਊਸ਼ਨ 'ਚ ਕਿ ਸਟੇਟ ਅੱਡ ਨਹੀਂ ਹੋ ਸਕਦੀ, ਪਰੰਤੂ ਕਿਊਬਾ ਅੱਡ ਹੋ ਗਿਆ। ਕਿਊਬਾ ਜਿਹੜਾ ਸੀ ਉਹ ਕਿਉਂਕਿ ਇਹਦੀ ਸਟੇਟ ਸੀ, ਇਹਦੇ ਨਾਲ ਹੱਦ ਲੱਗਦੀ ਸੀ, ਸਮੁੰਦਰੀ ਹੱਦ ਸੀ ਉਹ ਜਿਹੜੀ ਹੱਦ ਲੱਗਦੀ ਹੈ ਇਹਨਾਂ ਦੀ, ਤੇ ਉਹਨੂੰ ਇਜਾਜ਼ਤ ਦੇਤੀ। ਉਸ ਨਰਮ ਨੀਤੀ ਦੇ ਅਮਰੀਕਾ ਦੀ ਜਿਹੜੀ ਜਨਤਾ ਸੀ ਉਹ ਖਿਲਾਫ ਸੀ ਕਿ ਕਿਊਬਾ ਨੂੰ ਜਿਹੜੀ ਹੈਗੀ ਆ ਉਹ ਇਸ ਢੰਗ ਦੇ ਨਾਲ ਦੇਤੀ। ਪਰੰਤੂ ਉਸ ਸਮੇਂ ਰਾਸ਼ਟਰਪਤੀਆਂ ਦਾ ਵਿਚਾਰ ਇਹ ਸੀ ਕਿ ਜਿਹੜਾ ਕਿਊਬਾ ਜਿਹੜੀ ਸਟੇਟ ਹੈ ਨਾ ਜੀ, ਉਹ ਰੋਮਨ ਕੈਥੋਲਿਕ ਮੈਜੋਰਿਟੀ ਹੈ, ਤੇ ਇਹ ਜਿਹੜਾ ਅਮਰੀਕਾ ਹੈ ਪ੍ਰੋਟੈਸਟੈਂਟ ਜਿਹੜੀ ਹੈ ਮੈਜੋਰਿਟੀ ਹੈ, ਤੇ ਉਹ ਇਸ ਲਈ ਰਾਸ਼ਟਰਪਤੀ ਕਿਉਂਕਿ ਪ੍ਰੋਟੈਸਟੈਂਟ ਤੋਂ ਸੀ ਜਿਹੜਾ ਸੀ ਇਹਨਾਂ ਦਾ ਜਿਹੜਾ ਸਿਰਫ ਕੈਨੇਡੀ ਕੈਨੇਡੀ ਉਹ ਇੱਕ ਰਾਸ਼ਟਰਪਤੀ ਹੋਇਆ ਯੂ ਐਸ ਏ ਦਾ, ਅਮਰੀਕਾ ਦਾ, ਜਿਹੜਾ ਰੋਮਨ ਕੈਥੋਲਿਕ ਸੀ, ਤੇ ਬਾਕੀ ਪ੍ਰੋਟੈਸਟੈਂਟ ਹੋਏ ਆ। ਇਸ ਲਈ ਇਹਨਾਂ ਨੇ ਕਿਹਾ ਕਿ ਧਰਮ ਦੇ ਆਧਾਰ ਤੇ ਇਹਨਾਂ ਨੇ ਕਿਊਬਾ ਨਾਲ ਨਰਮ ਨੀਤੀ ਅਪਣਾਈ ਵੀ ਚਲੋ ਅੱਡ ਹੋ ਜਾਣ ਦੋ।
ਸਾਨੂੰ ਖਹਿੜਾ ਛੁੱਟੇ। ਪਰੰਤੂ ਅੱਜ ਜਿਹੜੀ ਹਾਲਾਤ ਹੈ, ਅੱਜ ਉਹ ਹਾਲਾਤ ਕਿਊਬਾ ਵਾਲੀ ਨਹੀਂ ਹੈ। ਜੇ ਉਸ ਸਮੇਂ ਵੀ ਰਾਸ਼ਟਰਪਤੀ ਟਰੰਪ ਵਰਗਾ ਹੁੰਦਾ ਤਾਂ ਕਿਊਬਾ ਨੂੰ ਇਹਨਾਂ ਨੇ ਅੱਡ ਨਹੀਂ ਹੋਣ ਦੇਣਾ ਸੀ। ਇਹ ਕਾਸਟਰੋ ਨੂੰ ਚੱਕ ਕੇ ਲਿਆਉਂਦੇ ਉਸ ਸਮੇਂ,
ਜਿਵੇਂ ਨਿਕੋਲਸ ਲਿਆਂਦਾ।
ਹਾਂ, ਜਿਸ ਤਰ੍ਹਾਂ ਇਹਨੂੰ ਲਿਆਂਦਾ ਰਾਸ਼ਟਰਪਤੀ ਨੂੰ, ਉਹ ਲੈ ਆਉਂਦੇ। ਹੁਣ ਆਪਣੇ ਕਿਸੇ ਨੇਬਰ ਨੂੰ ਵੀ, ਕਿਸੇ ਜਿਹੜੇ ਗਵਾਂਢੀ ਨੂੰ ਵੀ ਇਹ ਸਾਹ ਨਹੀਂ ਕੱਢਣ ਦੇਣਾ ਅਮਰੀਕਾ ਨੇ, ਜਿਸ ਤਰ੍ਹਾਂ ਰੂਸ ਨਹੀਂ ਕੱਢਣ ਦੇ ਰਿਹਾ। ਕਿ ਵਿਆਪਕ ਤਬਾਹੀ ਹੋਈ ਹੈ ਯੂਕਰੇਨ 'ਚ, ਉਹ ਸਿਰਫ ਇਸੇ ਕਰਕੇ ਹੋਈ ਹੈ ਕਿ ਰੂਸ ਵੀ ਅਮਰੀਕਾ ਵਰਗੀ ਨੀਤੀ ਅਪਣਾ ਰਿਹਾ, ਪਰ ਇੰਨਾ ਤਾਕਤਵਰ ਨਹੀਂ ਸੀ ਕਿ ਜਿਹੜਾ ਜ਼ੇਲੈਂਸਕੀ ਹੈ ਇਹਦਾ ਇਸ ਦਾ ਯੂਕਰੇਨ ਦਾ ਰਾਸ਼ਟਰਪਤੀ ਵੀ ਉਹਨੂੰ ਚੱਕ ਕੇ ਲਿਆਵੇ, ਕਿਉਂਕਿ ਉਹਨੂੰ ਯੂਰਪੀਅਨ ਦੇਸ਼ਾਂ ਦੀ ਜਿਹੜੀ ਸੀ ਉਹ ਮਿਲਟਰੀ ਸਹਾਇਤਾ ਮਿਲ ਰਹੀ ਸੀ।
ਇੱਕ ਸਵਾਲ ਹੋਰ ਵੀ ਹੈ ਐਡਵੋਕੇਟ ਸਾਹਿਬ, ਇਹ ਗਰੀਬ ਮਾਰ ਤਾਂ ਨਹੀਂ? ਇੱਕ ਵੱਡੇ ਮੁਲਕ ਨੇ, ਉਹਨਾਂ ਨੇ ਕਿਹਾ ਵੀ ਕਿ ਸਾਮਰਾਜਵਾਦ ਦਾ ਹਮਲਾ ਹੈ ਇਹ। ਇਹ ਵੈਨਜ਼ੂਲਾ ਵੱਲੋਂ ਜਿਹੜਾ ਅਧਿਕਾਰ ਤੌਰ ਤੇ ਬਿਆਨ ਸਾਹਮਣੇ ਆਇਆ ਦੁਨੀਆ ਭਰ ਦੇ ਵਿੱਚ ਕਿ ਸਾਮਰਾਜਵਾਦ ਦਾ ਹਮਲਾ ਹੈ, ਬਟ ਇਹ ਕੋਈ ਗਰੀਬ ਮਾਰ ਨਹੀਂ, ਜਿਵੇਂ ਬਹੁਤ ਵੱਡੇ ਤਗੜੇ ਬੰਦੇ ਨੇ ਇੱਕ ਛੋਟੇ ਜਿਹੇ ਗਰੀਬ ਬੰਦੇ ਉੱਤੇ ਜਿਵੇਂ ਥੱਪੜ ਮਾਰ ਦੇਣਾ ਬੇਪਰਵਾਹੀ ਦੇ ਨਾਲ, ਇਦਾਂ ਦਾ ਨਹੀਂ ਅਮਰੀਕਾ ਦੀ ਚੌਧਰ ਧੌਂਸ ਆਪਾਂ ਇਹਨੂੰ ਮੰਨਦੇ, ਭਾਵੇਂ ਕਿ ਇਹਦੇ ਵਿੱਚ ਨਸ਼ਾ ਤਸਕਰ ਵਾਲਾ ਮਾਮਲਾ। ਹਾਲਾਂਕਿ ਜਦੋਂ ਇਹ ਨਿਊਯਾਰਕ ਦੇ ਖੇਤਰ ਦੇ ਵਿੱਚ ਇਹ ਨਿਕੋਲਸ ਦੇ ਖਿਲਾਫ ਇਹ ਮਾਮਲਾ ਦਰਜ ਹੁੰਦਾ ਤਾਂ ਉਦੋਂ ਰਾਸ਼ਟਰਪਤੀ ਉੱਥੇ ਹੋਰ ਸਨ, ਕਹਿੰਦਾ ਭਾਵ ਕਿ ਅਮਰੀਕਾ ਦੇ ਵਿੱਚ ਹੁਣ ਟਰੰਪ ਨਹੀਂ ਸਨ, ਪਰ ਹੁਣ ਦੇ ਹਾਲਾਤ ਮੁਤਾਬਕ ਦੁਨੀਆ ਇਹ ਵੀ ਮੰਨ ਸਕਦੀ ਹੈ ਕਿ ਇੱਕ ਤਕੜੇ ਨੇ ਇੱਕ ਗਰੀਬ ਨੂੰ ਥੱਪੜ ਮਾਰ ਦਿੱਤਾ।
ਬਿਲਕੁਲ ਸਹੀ ਹੈ ਜੀ, ਜਿਹੜੀ ਤੁਹਾਡੀ ਗੱਲ ਹੈ ਇੱਕ ਸੌ ਇੱਕ ਪਰਸੈਂਟ ਹੈ। ਨਸ਼ਾ ਤਸਕਰੀ ਤਾਂ ਇੱਕ ਬਹਾਨਾ ਹੈ, ਜਿਹੜਾ ਕਿ ਇੱਕ ਜਿਸ ਤਰ੍ਹਾਂ ਕਿਸੇ ਹੁਣ ਇੱਥੇ ਵੀ ਕਿਸੇ ਨੂੰ ਫੜਨ ਦੇ ਲਈ ਦੇਸ਼ ਧਰੋਹ ਲਾ ਦਿੰਦੇ ਆ, ਉਹ ਜ਼ਰੂਰੀ ਤਾਂ ਨਹੀਂ ਹੁੰਦਾ ਕਿ ਉਹ ਦੇਸ਼ ਧਰੋਹੀ ਹੋਵੇ। ਤੇ ਉਸੇ ਤਰ੍ਹਾਂ ਨਸ਼ਾ ਜਿਹੜਾ ਨਸ਼ਾ ਤਸਕਰੀ ਹੈ, ਇਹ ਬਹਾਨਾ। ਰੂਸ ਨੇ ਵੀ ਯੂਕਰੇਨ ਦੇ ਵਿੱਚ ਇਹੋ ਜਿਹੀ ਬਹਾਨਾ ਲਾਇਆ ਸੀ। ਯੂਕਰੇਨ ਵੱਡਾ ਮੁਲਕ ਨਹੀਂ ਹੈ ਜੀ ਹੋਈ, ਵੈਨਜ਼ੂਲਾ ਵੀ ਉਸ ਦੇ ਮੁਕਾਬਲੇ ਖੇਤਰਫਲ 'ਚ ਵੱਡਾ ਹੈ। ਪਰੰਤੂ ਪ੍ਰਸ਼ਨ ਇਹ ਹੈ ਕਿ ਵੱਡਾ ਛੋਟੇ ਦਾ ਤਾਂ ਕੋਈ ਪ੍ਰਸ਼ਨ ਨਹੀਂ। ਦੇਖੋ ਹੁਣ ਜਿਹੜਾ ਹੈਗਾ ਇੱਥੇ ਭੂਟਾਨ ਪਿਆ, ਇੱਥੇ ਕਈ ਆ ਜਿਹੜੇ ਹੈ, ਹੁਣ ਫਿਜੀ ਪਿਆ, ਮੌਰੀਸ਼ੀਅਸ ਪਿਆ, ਇਹਨਾਂ ਦੇ ਵਿੱਚ ਛੇ ਛੇ ਲੱਖ, ਦਸ ਦਸ ਲੱਖ ਆਬਾਦੀ ਹੈ, ਤੇ ਵੈਨਜ਼ੂਲਾ ਤਾਂ ਉਸ ਤੋਂ ਬਹੁਤ ਵੱਡਾ ਹੈ, ਇਹਦੇ ਕਈ ਸ਼ਹਿਰ ਨੇ ਤੇ ਉਹਨਾਂ ਦੀ
ਅਮਰੀਕਾ ਦੇ ਵੀ ਨੇੜੇ ਹੇਠਾਂ ਹੀ ਪੈਂਦਾ ਹੈ। ਬਿਲਕੁਲ ਜੀ, ਅਮਰੀਕਾ ਦੇ ਵੀ ਭੂਗੋਲਿਕ ਪੱਖੋਂ ਜਿਹੜੀ ਹੱਦ ਦੇ ਨੇੜੇ ਹੀ ਹੇਠਲੇ ਪਾਸੇ, ਬਹੁਤ ਦੂਰ ਜਮਾ ਨਾਲ। ਹਾਂਜੀ ਹਾਂ, ਬਿਲਕੁਲ।
ਦੇ ਜਮਾ ਨਾਲ ਹੈ, ਕੀ ਕਹਿੰਦੇ ਹੁੰਦੇ ਨੇ, ਨੇੜੇ ਨਹੀਂ ਹੈ, ਉਹ ਜੁਆਇਨ ਕਰਦਾ ਹੈ। ਤੇ ਜਿਸ ਤਰ੍ਹਾਂ ਪਾਕਿਸਤਾਨ, ਹਿੰਦੁਸਤਾਨ ਨੇ, ਬੰਗਲਾਦੇਸ਼ ਹੈ, ਦੇਖੋ ਨਾ ਜੀ ਹੁਣ ਬੰਗਲਾਦੇਸ਼।
ਪਰ ਇੱਕ ਐਡਵੋਕੇਟ ਸਾਹਿਬ, ਇੱਕ ਸਵਾਲ ਖੜਾ ਹੁੰਦਾ ਹੈ ਕਿ ਦੁਨੀਆ ਦੇ ਵਿੱਚ ਜਿਹੜੀ ਕਰੰਸੀ ਦਾ ਮੈਜ਼ਰਮੈਂਟ, ਜਿਹੜਾ ਮੇਨ ਪੈਮਾਨਾ ਉਹ ਚੱਲ ਰਿਹਾ ਹੈ ਇੰਨੀ ਦਿਨੀ ਡਾਲਰ।
ਤੇ ਡਾਲਰ ਨੂੰ ਮਨਫੀ ਕਰਨ ਵਾਸਤੇ ਕਈ ਮੁਲਕ ਉੱਠੇ ਵੀ ਪਿਛਲੇ ਸਮੇਂ, ਪਰੰਤੂ ਗੱਲ ਨਹੀਂ ਬਣੀ। ਪਰ ਅਮਰੀਕਾ ਨੇ ਆਪਣੇ ਡਾਲਰ ਨੂੰ ਉਸ ਮੈਜ਼ਰਮੈਂਟ ਦੇ ਵਿੱਚ ਆਪਣੀ ਧੌਂਸ ਦੇ ਨਾਲ ਰੱਖਿਆ ਹੋਇਆ ਹੈ। ਹਾਲਾਂਕਿ ਕੋਈ ਕੌਮਾਂਤਰੀ ਅਜਿਹੀ ਏਜੰਸੀ ਨਹੀਂ ਜਿਹੜੀ ਇਹ ਮਾਨਤਾ ਦੇਵੇ ਕਿ ਡਾਲਰ ਹੀ ਸਾਰੇ ਪਾਸੇ ਚੱਲ ਸਕਦਾ ਹੈ। ਤੇ ਦੂਜੇ ਬੰਨੇ ਜਿਵੇਂ ਹੁਣ ਦੂਜੇ ਦੇਸ਼ ਦੇ ਰਾਸ਼ਟਰਪਤੀ ਨੂੰ ਅੱਖਾਂ ਬੰਦ ਕਰਕੇ ਚੱਕ ਲਿਆਉਣਾ, ਜਬਰੀ ਹਮਲਾ ਬੜਾ ਵੱਡਾ, ਤਾਂ ਦੁਨੀਆ ਫਿਰ ਬੜੇ ਆਰਾਮ ਨਾਲ ਦੇਖ ਰਹੀ ਹੈ। ਇਹ ਇਹ ਕਿਹਾ ਜਾਂਦਾ ਹੈ ਕਿ ਤਗੜੇ ਦਾ ਸੱਤੀ ਮੀਂਹ ਸੌ, ਇਹੀ ਗੱਲ ਆਪਾਂ ਮੰਨਾਂਗੇ ਫਿਰ।
ਦੇਖੋ ਜੀ, ਗੱਲ ਇਹ ਹੈ, ਜਿਸ ਤਰ੍ਹਾਂ ਅੰਗਰੇਜ਼ੀ ਹੈ, ਅੰਗਰੇਜ਼ੀ ਇੰਗਲੈਂਡ ਦੀ ਉਹ ਜ਼ੁਬਾਨ ਸੀ ਨਾ ਜੀ, ਤੇ ਉਹ ਇੰਗਲੈਂਡ ਤੋਂ ਫਿਰ ਜਦੋਂ ਜਦੋਂ ਇਹ ਸਾਰੇ ਇਹਨਾਂ ਨੇ ਅਧੀਨ ਹੋ ਗਏ, ਹੋਰ ਹੋ ਗਏ, ਉਹ ਅਮਰੀਕਾ ਦੀ ਵੀ ਬਣ ਗਈ, ਕੈਨੇਡਾ ਦੀ ਵੀ ਬਣ ਗਈ, ਉਹ ਆਸਟ੍ਰੇਲੀਆ ਦੀ ਵੀ ਬਣ ਗਈ।
ਹੂੰ ਹੂੰ
ਇਹ ਜਿਹੜੇ ਸੀ ਅੰਗਰੇਜ਼ੀ, ਉਹ ਅੱਜ ਜਿਹੜੀ ਹੈ ਦੁਨੀਆ ਦੇ ਵਿੱਚ ਰਾਜ ਕਰ ਰਹੀ ਹੈ। ਸਭ ਨੇ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਚੀਨ ਨੇ, ਰੂਸ ਨੇ, ਪਰ ਅੰਗਰੇਜ਼ੀ ਜਿਹੜੀ ਹੈਗੀ ਹੈ ਉਹ ਇੰਟਰਨੈਸ਼ਨਲ ਲੈਂਗੁਏਜ ਬਣ ਗਈ, ਤਾਂ ਉਹਨੂੰ ਜਿਹੜਾ ਹੈਗਾ ਕੋਈ ਰੋਕ ਨਹੀਂ ਸਕਿਆ।
ਹੂੰ ਇੰਗਲਿਸ਼। ਹੂੰ ਹੂੰ
ਤੇ ਡਾਲਰ ਜਿਹੜਾ ਹੈਗਾ, ਇਹ ਡਾਲਰ ਵੀ ਜਿਹੜਾ ਹੈਗਾ, ਕਿਉਂਕਿ ਹੁਣ ਇਹਦੇ ਚ ਅਮਰੀਕਾ ਦੀ ਸਰਦਾਰੀ ਚੱਲ ਰਹੀ ਹੈ, ਰੂਸ ਦੇ ਇੰਨਾ ਜ਼ੋਰ ਲਾਉਣ ਦੇ ਬਾਵਜੂਦ ਔਰ ਇਸ ਗੱਲ 'ਚ ਕਿ ਚੀਨ ਜਿਹੜਾ ਹੈ ਕਹਿ ਰਿਹਾ ਹੈ ਕਿ ਵਰਲਡ ਦੀ ਫਸਟ ਜਿਹੜੀ ਹੈ ਇਕਨੋਮਿਕ ਪਾਵਰ ਬਣਨ ਦੀ ਕੋਸ਼ਿਸ਼ ਕਰ ਰਿਹਾ, ਕਈ ਕਹਿ ਰਿਹਾ ਲਗਭਗ ਬਣ ਵੀ ਗਿਆ, ਪਰੰਤੂ ਡਾਲਰ ਨੂੰ ਖਤਮ ਨਹੀਂ ਕਰ ਸਕਿਆ।
ਹੂੰ
ਪਰ ਅਮਰੀਕਾ, ਚਾਈਨਾ ਕੋਸ਼ਿਸ਼ ਕਰ ਰਿਹਾ, ਦੁਨੀਆ ਭਰ ਦਾ ਸੋਨਾ ਚਾਂਦੀ ਇਕੱਠਾ ਕਰ ਰਿਹਾ ਹੈ, ਕਿਸੇ ਤਰੀਕੇ ਨਾਲ ਡਾਲਰ ਨੂੰ ਸੱਟ ਮਾਰੀ ਜਾਵੇ। ਉਹ ਅਗਲਾ ਸਮਾਂ ਜੀ, ਬਿਲਕੁਲ।
ਹਾਂ, ਉਹ ਜਿਹੜਾ ਡਾਲਰ ਨੂੰ ਉਹ ਮਾਰ ਨਹੀਂ ਸਕਿਆ।
ਹੂੰ ਹੂੰ
ਤੇ ਜਿਹੜਾ ਇਹ ਟਰੰਪ ਹੈ, ਇਹ ਬੜਾ ਸਾਵਧਾਨ ਹੈ ਇਸ ਗੱਲ ਦੇ ਪਿੱਛੇ ਕਿ ਜਿਹੜਾ ਹੈਗਾ ਜੇ ਇਹ ਡਾਲਰ ਖਤਮ ਹੁੰਦਾ ਤਾਂ ਅਮਰੀਕਾ ਵੀ ਖਤਮ ਹੁੰਦਾ, ਤੇ ਡਾਲਰ ਜਿਹੜਾ ਹੈਗਾ ਉਹ ਸਭ ਤੋਂ ਮਜ਼ਬੂਤ ਕਰੰਸੀ ਰਹੇ, ਉਹਦੇ ਨਾਲ ਹੀ ਜਿਹੜਾ ਹੈ ਉਹ ਅਮਰੀਕਾ ਚੱਲੂਗਾ।
ਹੂੰ ਹੂੰ
ਸੋ ਜਿਹੜੀ ਇਹ ਨੀਤੀ ਜਿਹੜੀ ਇਹ ਬਣਾਈ ਜਾ ਰਹੀ ਹੈ, ਇਹ ਨੀਤੀ ਬੜੀ ਜ਼ਬਰਦਸਤ ਨੀਤੀ ਹੈ ਜੀ, ਜਿਹੜਾ ਵੈਨਜ਼ੂਲਾ ਦਾ ਹਮਲਾ, ਔਰ ਮੈਂ ਸਮਝਦਾ ਕਿ ਹੁਣ ਇਰਾਨ ਤੇ ਵੀ ਹੋਣ ਵਾਲਾ ਹੈ ਇਹ।
ਹੂੰ ਇਹ
ਤਾਂ ਕਿਉਂਕਿ ਇਰਾਨ ਜਿਹੜਾ ਅੱਗੇ ਉਹ ਇਹਨਾਂ ਨੂੰ ਨਹੀਂ ਬ- ਉਹ ਦੋਸ਼ ਦੇ ਸਕਦਾ, ਇਰਾਨ ਅੱਗੇ ਇਜ਼ਰਾਈਲ ਤੇ ਅਰਬਾਂ ਦੇ ਕੰਮ 'ਚ ਦਖਲਅੰਦਾਜ਼ੀ ਕਰ ਰਿਹਾ ਹੈ। ਉਹ ਹਾਲਾਂਕਿ ਇਰਾਨ ਦਾ ਨਾ ਬਾਰਡਰ ਲੱਗਦਾ ਹੈ, ਬ- ਨਾ ਅਰਬਾਂ ਨਾਲ ਲੱਗਾ, ਇੱਧਰਲੇ ਪਾਸੇ ਹੈ ਉਹ ਜਿਹੜੇ ਹੈਗੇ ਜਿਹੜੇ ਲੜ ਰਹੇ ਨੇ ਇਹਦੇ ਨਾਲ, ਨਾ ਇਜ਼ਰਾਈਲ ਨਾਲ ਲੱਗਦਾ।
ਹੂੰ ਹੂੰ ਹੂੰ
ਉਹ ਹਜ਼ਾਰਾਂ ਕਿਲੋਮੀਟਰ ਦੂਰ ਬੈਠਾ ਹੀ ਉਹਨਾਂ ਦੇ ਵਿੱਚ ਇੰਟਰਫੀਅਰੈਂਸ ਕਰ ਰਿਹਾ ਤੇ ਐਟਮ ਬੰਬ ਬਣਾ ਰਿਹਾ।
ਹੂੰ ਹੂੰ
ਉਹ ਜਿਹੜਾ ਸਾਰਾ ਕਰਦੇ ਸੀ, ਇਹਦੇ ਲਈ ਹੁਣ ਇਹੀ ਜਿਹੇ ਹਾਲਾਤ ਦੇ ਵਿੱਚ ਹਾਲਾਤ ਐਸੇ ਬਣ ਚੁੱਕੇ ਨੇ ਕਿ ਉੱਤਰੀ ਕੋਰੀਆ ਤੇ ਇਰਾਨ ਵੀ ਬੜਾ ਵੱਡਾ ਖਤਰਾ ਬਣ ਚੁੱਕੇ ਨੇ ਰੂਸ ਤੇ ਚੀਨ ਦੇ ਨਾਲ ਨਾਲ।
ਹੂੰ
ਤੋ ਇਹਨਾਂ ਹਾਲਾਤਾਂ ਦੇ ਵਿੱਚ ਵੈਨਜ਼ੂਲਾ ਕਿਉਂਕਿ ਇਹਨਾਂ ਨਾਲ ਦੋਸਤੀ ਪਾ ਰਿਹਾ ਸੀ, ਖਾਸ ਤੌਰ ਤੇ ਉਹਨੇ ਉੱਤਰੀ ਕੋਰੀਆ ਨਾਲ ਦੋਸਤੀ ਪਾ ਲਈ ਸੀ, ਉਹ ਇਰਾਨ ਨਾਲ ਵੀ ਦੋਸਤੀ ਪਾ ਰਿਹਾ ਸੀ, ਤੇ ਜੇ ਉਹਨੂੰ ਆਪਣੀਆਂ ਸਰਹੱਦਾਂ ਤੇ ਬੈਠਣ ਦੇਊਗਾ, ਜਿਸ ਤਰ੍ਹਾਂ ਯੂਕਰੇਨ ਨਾਟੋ ਦਾ ਮੈਂਬਰ ਬਣ ਰਿਹਾ ਸੀ,
ਹੂੰ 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 ਹਾਂ
ਉਹ ਜਿਹੜਾ ਨੈਟੋ ਦਾ ਮੈਂਬਰ ਬਣਨਾ ਸੀ, ਉਹੀ ਜਿਹੜਾ ਸੀ ਇਮੀਡੀਏਟ ਕਾਜ਼, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਤੁਰੰਤ ਕਾਰਨ ਜਿਹੜਾ ਸੀਗਾ ਉਹ ਹਮਲੇ ਦਾ ਇਹੀ ਸੀ ਕਿ ਜੇ ਨੈਟੋ ਦਾ ਬਣ ਗਿਆ ਤਾਂ ਅਮਰੀਕਾ ਤੇ ਯੂਰਪੀਅਨ ਦੇਸ਼ ਤਾਂ ਜਮਾ ਰੂਸ ਦੀ ਸਰਹੱਦ ਤੇ ਬਹਿ ਗਏ, ਤੇ ਰੂਸ ਨੂੰ ਇਹਨੂੰ ਰੋਕਣਾ ਸੀ ਤੇ ਹਮਲਾ ਕਰਨਾ ਉਸ ਦਾ ਜ਼ਰੂਰੀ ਸੀ। ਇਸੇ ਤਰ੍ਹਾਂ ਵੈਨਜ਼ੂਲਾ ਤੇ ਹਮਲਾ ਕਰਨਾ ਬਹੁਤ ਜ਼ਰੂਰੀ ਬਣ ਗਿਆ ਸੀ, ਕਿਉਂਕਿ ਉਹ ਅਮਰੀਕਾ ਦੀ ਹੱਦ ਤੇ ਬੈਠ ਕੇ ਅਮਰੀਕਾ ਦੇ ਬੈਰੀਆਂ ਨਾਲ ਤੇ ਦੁਸ਼ਮਣਾਂ ਦੇ ਨਾਲ ਸਮਝੌਤੇ ਕਰ ਰਿਹਾ ਸੀ, ਉਹਨਾਂ ਨਾਲ ਇਕਨੋਮਿਕ ਵੀ ਕਰ ਰਿਹਾ ਸੀ, ਡਿਫੈਂਸ ਦੇ ਸਮਝੌਤੇ ਵੀ ਕਰ ਰਿਹਾ ਸੀ, ਤੇ ਹੌਲੀ ਹੌਲੀ ਜਿਹੜਾ ਸੀ ਉਹ ਇਸ ਗੱਲ ਵੱਲ ਵੱਧ ਜਾਣਾ ਸੀ ਕਿ ਅਮਰੀਕਾ ਦੇ ਦੁਸ਼ਮਣ ਇਹਦੀਆਂ ਹੱਦਾਂ ਤੇ ਬੈਠ ਜਾਣੇ ਸੀ। ਹੁਣ ਕਿਊਬਾ ਜਿਹੜਾ ਅੱਡ ਹੋਇਆ ਜੀ ਅਮਰੀਕਾ ਤੋਂ, ਉਹਨੇ ਦੂਜੇ ਦੇਸ਼ਾਂ ਨੂੰ ਆਪਣੀ ਧਰਤੀ ਨਹੀਂ ਜਿਹੜੀ ਵਰਤਣ ਦਿੱਤੀ, ਇਸੇ ਲਈ ਬਚਿਆ ਹੋਇਆ। ਉਹਨੇ ਅਮਰੀਕਾ ਨਾਲ ਹੋਸਟਿਲਿਟੀ ਨਹੀਂ ਕੀਤੀ, ਬੇਸ਼ੱਕ ਵੱਖ ਹੋ ਗਿਆ, ਪਰੰਤੂ ਅਮਰੀਕਾ ਦੇ ਖਿਲਾਫ ਕਿਸੇ ਲੜਾਈ ਦਾ ਐਲਾਨ ਨਹੀਂ ਕੀਤਾ, ਨਾ ਚੀਨ ਜਾਂ ਰੂਸ ਜਾਂ ਕਿਸੇ ਹੋਰ ਦੇਸ਼ ਨੂੰ ਆਪਣੀ ਧਰਤੀ ਤੇ ਨਹੀਂ ਆਉਣ ਦਿੱਤਾ। ਤੇ ਉਹ ਚੀਜ਼ ਜਿਹੜੀ ਸੀ ਬਚ ਸੀ। ਇਹ ਵੈਨਜ਼ੂਲਾ ਤਾਂ ਸਿੱਧਾ ਇਨਵੀਟੇਸ਼ਨ ਦੇ ਰਿਹਾ ਸੀ ਵੀ ਆਜੋ ਆਪਾਂ ਇੱਥੇ ਫਿਰ ਅਮਰੀਕਾ ਨੂੰ ਖਤਮ ਕਰੀਏ। ਇਸੇ ਤਰ੍ਹਾਂ ਹੀ ਯੂਕਰੇਨ ਜਿਹੜਾ ਸੀ ਨਾਟੋ ਨੂੰ ਦੇ ਰਿਹਾ ਸੀ ਸਿੱਧਾ ਵੀ ਆਜੋ ਇੱਥੇ ਆਪਾਂ ਰੂਸ ਨੂੰ ਖਤਮ ਕਰੀਏ। ਐਂ ਤਾਂ ਰੂਸ ਨਾਲੋਂ ਜਿਹੜੇ ਸੋਲਾਂ ਮੁਲਕ ਹੋਰ ਵੀ ਅੱਡ ਹੋਏ ਸੀ, ਜੇ ਉਹਨਾਂ ਨਾਲ ਰੂਸ ਦੀ ਲੜਾਈ ਨਹੀਂ ਹੋਈ। ਇਹ ਲੜਾਈ ਸਿਰਫ ਯੂਕਰੇਨ ਨਾਲ ਹੋਈ, ਇਕੱਲਾ ਯੂਕਰੇਨ ਤਾਂ ਜਿਹੜਾ ਸੀ ਉਹ ਅੱਡ ਨਹੀਂ ਹੋਇਆ ਸੀ, ਪਰੰਤੂ ਦੂਸਰੇ ਮੁਲਕਾਂ ਨੇ ਕੋਈ ਇਹੀ ਜਿਹੀ ਗੱਲ ਨਹੀਂ ਕੀਤੀ ਕਿ ਆਪਣੀ ਜ਼ਮੀਨ ਨੂੰ ਉਹ ਹੋਰ ਕਿਸੇ ਨੂੰ ਵਰਤਣ ਦੀ ਇਜਾਜ਼ਤ ਦੇਣ। ਜੇ ਜਿੱਥੇ ਅਮਰੀਕਾ ਦਾ ਰੌਲਾ ਪਾਕਿਸਤਾਨ ਨਾਲ ਪਿਆ, ਉੱਥੇ ਵੀ ਇਹਨਾਂ ਨੂੰ ਇਹੀ ਪਿਆ ਬਈ ਜਿਹੜਾ ਸੀਗਾ ਆਪਦੀ ਧਰਤੀ ਇਹਨਾਂ ਨੇ ਵਰਤਣ ਦੀ ਇਜਾਜ਼ਤ ਦਿੱਤੀ, ਤੇ ਓਬਾਮਾ ਨੇ ਜਿਹੜਾ ਸੀਗਾ ਉੱਥੇ ਹਮਲਾ ਕਰਤਾ ਨਿਊਯਾਰਕ ਤੇ, ਤੇ ਉਹ ਉੱਥੇ ਹਵਾਈ ਜਹਾਜ਼ ਜਿਹੜੇ ਆ ਉਹ ਟਾਵਰਾਂ ਨਾਲ ਟਕਰਾਏ ਤੇ ਵੱਡਾ ਨੁਕਸਾਨ ਕੀਤਾ। ਸੋ ਇਹ ਸਾਰੀਆਂ ਗੱਲਾਂ ਜਦੋਂ ਸਿੱਧੀ ਚੁਣੌਤੀ ਹੋ ਜਾਂਦੀ ਹੈ, ਸਿੱਧੀ ਲੜਾਈ ਛੇੜਦੀ ਹੈ, ਉਹ ਲੜਾਈ ਵੈਨਜ਼ੂਲਾ ਨੇ ਛੇੜੀ ਹੋਈ ਸੀ। ਬੇਸ਼ੱਕ ਅੰਤਰਰਾਸ਼ਟਰੀ ਤੌਰ ਤੇ ਤਸਕਰ ਕਹਿਣ ਉਹ ਇੱਕ ਬਹਾਨੇ ਨੇ, ਪਰੰਤੂ ਜਿਹੜੀ ਸੀ ਇਹ ਉਸ ਦੀ ਜੇ ਆਪਦੇ ਵਜੂਦ ਦੇ ਲਈ, ਆਪਦਾ ਵਜੂਦ ਕਾਇਮ ਰੱਖਣ ਲਈ, ਅਮਰੀਕਾ ਦੀ ਸਰਦਾਰੀ ਕਾਇਮ ਰੱਖਣ ਲਈ, ਆਪਣੇ ਦੇਸ਼ ਨੂੰ ਕਾਇਮ ਰੱਖਣ ਲਈ ਇਹ ਜਿਹੜਾ ਅਮਰੀਕਾ ਵੱਲੋਂ ਕਦਮ ਚੁੱਕਿਆ ਜਾਣਾ ਜ਼ਰੂਰੀ ਸੀ। ਜਿਸ ਤਰ੍ਹਾਂ ਜਿਹੜਾ ਟਰੂਮੈਨ ਸੀ, ਇਹ ਜਿਹੜਾ ਜਦੋਂ ਇਹ ਬੰਬ ਸਿੱਟੇ ਆ ਜਾਪਾਨ ਦੇ ਦੋ ਸ਼ਹਿਰਾਂ ਤੇ ਦੂਸਰੀ ਵਰਲਡ ਵਾਰ ਵੇਲੇ, ਉਸ ਸਮੇਂ ਉਹ ਕਹਿੰਦੇ ਉਹ ਅੱਠ ਘੰਟੇ ਉਹ ਡੋਡਿਆਂ ਭਾਰ ਬੈਠਾ ਈਸਾ ਮਸੀਹ ਦੀ ਭਗਤੀ ਕਰਦਾ ਰਿਹਾ, ਬਈ ਮੈਨੂੰ ਹੁਕਮ ਦੇ, ਇੱਕ ਪਾਸੇ ਮੇਰਾ ਦੇਸ਼ ਹੈ ਤੇ ਦੂਜੇ ਪਾਸੇ ਮਨੁੱਖਤਾ ਦੀ ਤਬਾਹੀ ਹੈ, ਦੱਸ ਮੈਂ ਕੀ ਕਰਾਂ, ਨਹੀਂ ਸਵੇਰ ਨੂੰ ਉਹ ਮੇਰੀਆਂ ਸਰਹੱਦਾਂ ਤੇ ਆ ਰਹੇ ਨੇ ਉਹਨਾਂ ਦੇ ਸਮੁੰਦਰੀ ਜਹਾਜ਼। ਤੇ ਉਹ ਕਹਿੰਦੇ ਫਿਰ ਮੈਨੂੰ ਕਹਿੰਦਾ ਕ੍ਰਾਈਸਟ ਨੇ ਤਿੰਨ ਵਜੇ ਸਵੇਰ ਦੇ ਮੈਨੂੰ ਹੁਕਮ ਦੇਤਾ ਵੀ ਬੰਬ ਸਿੱਟ ਦੇ।
ਫੇਰ ਉਹ ਬੰਬ ਸਿੱਟਣ ਦਾ ਆਰਡਰ ਕਰਿਆ ਸੀ। ਇਹ ਫੈਸਲੇ ਲੈਣੇ ਬੜੇ ਔਖੇ ਹੁੰਦੇ ਆ, ਕੀ ਕਹਿੰਦੇ, ਇਹ ਫੈਸਲਿਆਂ ਦੇ ਪਿੱਛੇ ਬੜਾ ਵੱਡਾ ਜਿਹੜਾ ਹੁੰਦਾ ਉਹ ਭੇਦ ਜਿਹੜੇ ਲੁਕੇ ਹੋਏ ਹੁੰਦੇ ਆ। ਦੇਸ਼ ਦੀ ਪ੍ਰਭੂਸੱਤਾ ਜਿਹੜੀ ਹੁੰਦੀ ਆ, ਉਸ ਦਾ ਵੀ ਬੜਾ ਵੱਡਾ ਇਹਦੇ ਵਿੱਚ ਜਿਹੜਾ ਹੁੰਦਾ ਉਹ ਹੱਥ ਹੁੰਦਾ। ਸੋ ਇਹ ਫੈਸਲਾ ਜਿਹੜਾ ਲਿਆ ਗਿਆ, ਮੇਰੇ ਖਿਆਲ 'ਚ ਅਮਰੀਕਾ ਦੀ ਪ੍ਰੋਟੈਕਸ਼ਨ ਲਈ ਇਹ ਫੈਸਲਾ ਸਹੀ ਲਿਆ ਗਿਆ, ਪਰ ਕੌਮਾਂਤਰੀ ਕਾਨੂੰਨਾਂ ਦੇ ਉਲਟ ਲਿਆ ਗਿਆ।
ਹੂੰ ਓਕੇ ਓਕੇ ਖੈਰ, ਕਈ ਤਰ੍ਹਾਂ ਦੇ ਮਾਮਲੇ, ਭਾਵੇਂ ਨਸ਼ਾ ਤਸਕਰ ਦਾ ਸ਼ਿਕਵਾ ਦੋਸ਼ ਲੱਗਾ, ਪਿਛਲੇ ਸਮੇਂ ਮਾਮਲਾ ਦਰਜ ਹੁੰਦਾ ਹੈ, ਪਰੰਤੂ ਹੁਣ ਜਿਹੜਾ ਮੋਟੇ ਤੌਰ ਤੇ ਮਾਮਲਾ ਸੀ ਕਿ ਵੈਨਜ਼ੂਏਲਾ ਅਮਰੀਕਾ ਨੂੰ ਲਲਕਾਰ ਵੀ ਰਿਹਾ ਸੀ ਤੇ ਨਾਲ ਅਮਰੀਕਾ ਦੇ ਦੁਸ਼ਮਣਾਂ ਦੇ ਨਾਲ ਆਪਣੀ ਜਿਹੜੀ ਯਾਰੀ ਪਾਲ ਰਿਹਾ ਸੀ। ਪਰ ਨਾਲ ਇਹਦੇ ਵਿੱਚ ਇੱਕ ਡਾਲਰ ਦਾ ਵੀ ਮਾਮਲਾ ਹੈ। ਅਮਰੀਕਾ ਨਹੀਂ ਚਾਹੁੰਦਾ ਕਿ ਡਾਲਰ ਕਿਸੇ ਕੀਮਤ ਉੱਤੇ ਥੱਲੇ ਆਏ। ਦੁਨੀਆ ਭਰ ਦੇ ਵਿੱਚ ਜਿਹੜਾ ਪੈਮਾਨਾ ਹੈ ਕਰੰਸੀ ਦਾ, ਉਹ ਡਾਲਰ ਰਹੇ, ਡਾਲਰ ਮਜ਼ਬੂਤ ਰਹੇ। ਮੰਨਿਆ ਜਾਂਦਾ ਕਿ ਜਿੰਨਾ ਡਾਲਰ ਮਜ਼ਬੂਤ ਹੋਏਗਾ, ਅਮਰੀਕਾ ਅਮਰੀਕਾ ਉਨਾ ਹੀ ਮਜ਼ਬੂਤ ਹੋਏਗਾ। ਖੈਰ, ਡਾਲਰ ਪਿੱਛੇ ਦੁਨੀਆ ਭੱਜਦੀ ਹੈ, ਭਾਰਤੀ ਵੀ ਭੱਜ ਰਹੇ ਨੇ। ਖੈਰ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਰਸ਼ਕਾਂ ਸਨੇਹੀਆਂ ਨੂੰ ਦੱਸ ਦਈਏ ਕਿ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ, ਜਿਨ੍ਹਾਂ ਨੇ ਇਹ ਸਾਰੀ ਕੌਮਾਂਤਰੀ ਪੱਧਰ ਦੀ ਜਾਣਕਾਰੀ ਸਾਂਝੀ ਕੀਤੀ, ਸਾਬਕਾ ਮੈਂਬਰ ਪਾਰਲੀਮੈਂਟ ਤੇ ਮਾਣਯੋਗ ਸੁਪਰੀਮ ਕੋਰਟ ਦੇ ਉੱਘੇ ਵਕੀਲ, ਕਹਿ ਸਕਦੇ ਹਾਂ ਕਿ ਉੱਘੇ ਸਿੱਖ ਚਿੰਤਕ ਐਡਵੋਕੇਟ ਭਾਈ ਰਾਜਦੀਪ ਸਿੰਘ ਖਾਲਸਾ ਜੀ। ਸੋ ਖਾਲਸਾ ਜੀ, ਚੈਨਲ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਖਾਸ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਜੀ।
ਫਤਿਹ ਜੀ।
e-Mission Punjabi.